ਜੇਕਰ ਤੁਸੀਂ ਵੀ ਵਿਜ਼ਟਰ ਵੀਜ਼ਾ ਲੈ ਕੇ ਕੈਨੇਡਾ ਜਾ ਰਹੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਤੁਹਾਨੂੰ ਉੱਥੇ ਜਾ ਕੇ ਨਹੀਂ ਮਿਲੇਗਾ ਵਰਕ ਪਰਮਿਟ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਸਰਕਾਰ ਹੁਣ ਸਖਤ ਹੋ ਚੁੱਕੀ ਆ। ਕੈਨੇਡਾ ਸਰਕਾਰ ਦੇ ਵੱਲੋਂ ਜਿਹੜੇ ਲੋਕ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਤੇ ਕੈਨੇਡਾ ਜਾ ਰਹੇ ਨੇ, ਉਹਨਾਂ ਨੂੰ ਹੁਣ ਵਰਕ ਪਰਮਿਟ ਨਹੀਂ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਸਰਕਾਰ ਦੇ ਵੱਲੋਂ ਜਿਹੜਾ ਇਹ ਰੂਲ ਹੈ, ਇਹ 28 ਅਗਸਤ ਭਾਵ ਲੰਘੀ ਕੱਲ੍ਹ ਦੇ ਵੱਲੋਂ ਜਿਹੜਾ ਇਹ ਰੂਲ ਲਾਗੂ ਕਰ ਦਿੱਤਾ ਗਿਆ। ਜੇ ਇੰਡੀਆ ਦੇ ਵਿੱਚ ਅੱਜ 29 ਅਗਸਤ ਹੈ ਤਾਂ ਕੈਨੇਡਾ ਦੇ ਵਿੱਚ ਜਿਹੜੀ 28 ਅਗਸਤ ਆ, ਕੈਨੇਡਾ ਦੇ ਵਿੱਚ ਅੱਜ ਤੋਂ ਹੀ ਜਿਹੜਾ ਇਹ ਰੂਲ ਆ ਇਹ ਲਾਗੂ ਹੋ ਜਾਵੇਗਾ ਕਿ ਹੁਣ ਜਿਹੜੇ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਤੇ ਲੋਕ ਜਾ ਰਹੇ ਨੇ, ਉਹਨਾਂ ਨੂੰ ਉੱਥੇ ਜਾ ਕੇ ਵਰਕ ਪਰਮਿਟ ਨਹੀਂ ਮਿਲੇਗਾ। ਹਾਲਾਂਕਿ ਜੇ ਕਹਿ ਦਈਏ ਕਿ ਗੱਲ ਕਰ ਲਈਏ ਕਰੋਨਾ ਦੀ, ਕਰੋਨਾ ਦੇ ਵਿੱਚ ਜਿਹੜਾ ਇਹ ਰੂਲ ਲਾਗੂ ਹੋਇਆ ਸੀਗਾ ਕਿ ਜਿਹੜੇ ਲੋਕ ਉੱਥੇ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਜਾਂਦੇ ਸੀਗੇ, ਉਹਨਾਂ ਨੂੰ ਉੱਥੇ ਵਰਕ ਪਰਮਿਟ ਮਿਲ ਜਾਂਦਾ ਸੀ, ਕਿਉਂਕਿ ਇਹ ਕਰੋਨਾ ਕਾਲ ਦੇ ਦੌਰਾਨ ਜਿਹੜੇ ਲੋਕ ਨੇ ਉੱਥੇ ਘੁੰਮਣ ਫਿਰਨ ਗਏ ਸੀ, ਉਹ ਉੱਥੇ ਫਸ ਗਏ ਸੀਗੇ। ਜਿਹੜੀਆਂ ਕਹਿ ਦਈਏ ਕਿ ਉਹਨਾਂ ਦੀਆਂ ਟਿਕਟਾਂ ਸੀਗੀਆਂ, ਫਲਾਈਟਾਂ ਸੀਗੀਆਂ, ਉਹ ਡਿਲੇ ਹੋ ਰਹੀਆਂ ਸੀ, ਜਿਸ ਕਾਰਨ ਲੋਕ ਕੈਨੇਡਾ ਦੇ ਵਿੱਚ ਫਸੇ ਹੋਏ ਸੀ। ਤਾਂ ਸਰਕਾਰ ਵੱਲੋਂ ਉਹਨਾਂ ਨੂੰ ਰਾਹਤ ਦਿੰਦਿਆਂ ਵਰਕ ਪਰਮਿਟ ਦਿੱਤੇ ਗਏ ਸੀ। ਲਗਾਤਾਰ ਜਦ ਤੋਂ ਇਹ ਰੂਲ ਚੱਲ ਰਿਹਾ ਸੀਗਾ ਕਿ ਲੋਕ ਇੱਥੋਂ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ਾ ਤੇ ਜਿਹੜੇ ਲੋਕ ਜਾਂਦੇ ਸੀਗੇ ਤੇ ਉੱਥੇ ਜਾ ਕੇ ਵਰਕ ਪਰਮਿਟ ਅਪਲਾਈ ਕਰਦੇ ਸੀਗੇ, ਵਰਕ ਪਰਮਿਟ ਲੈ ਲੈਂਦੇ ਸੀ ਤੇ ਉਸ ਤੋਂ ਬਾਅਦ ਆਪਣਾ ਜਿਹੜਾ PR ਦੇ ਲਈ ਉੱਥੇ ਅੱਗੇ ਪ੍ਰੋਸੀਜਰ ਚਲਾਉਂਦੇ ਸੀ। ਪਰ ਹੁਣ ਸਰਕਾਰ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਆ। ਜਸਟਿਨ ਟਰੂਡੋ ਸਰਕਾਰ ਦੇ ਵੱਲੋਂ ਜਿਹੜਾ ਇਹ ਕਹਿ ਦਈਏ ਕਿ ਇੱਕ ਅਹਿਮ ਫੈਸਲਾ ਲਿਆ ਗਿਆ ਕਿ ਲੋਕਾਂ ਦੇ ਵੱਲੋਂ ਹੁਣ ਜਿਹੜਾ ਟੂਰਿਸਟ ਵੀਜ਼ਾ ਉਸ ਤੇ ਵਰਕ ਪਰਮਿਟ ਨਹੀਂ ਮਿਲੇਗਾ। ਜੇ ਲੋਕ ਟੂਰਿਸਟ ਵੀਜ਼ਾ ਜਾ ਰਹੇ ਨੇ ਜਾਂ ਫਿਰ ਵਿਜ਼ਟਰ ਵੀਜ਼ਾ ਜਾ ਰਹੇ ਨੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਹੁਣ ਵਰਕ ਪਰਮਿਟ ਨਹੀਂ ਮਿਲੇਗਾ। ਪਹਿਲਾਂ ਲੋਕ ਇੱਥੋਂ ਜਾਂਦੇ ਸੀਗੇ ਆ, ਉਹਨਾਂ ਨੇ ਬੜਾ ਇਹ ਚੰਗਾ ਤਰੀਕਾ ਲੱਭਿਆ ਸੀ ਕਿ ਲੋਕ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ਾ ਲਵਾ ਕੇ ਕੈਨੇਡਾ ਚਲੇ ਜਾਂਦੇ ਸੀ ਤੇ ਉੱਥੇ ਜਾ ਕੇ ਵਰਕ ਪਰਮਿਟ ਅਪਲਾਈ ਕਰ ਦਿੰਦੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੂੰ ਕਹਿ ਦਈਏ ਕਿ PR ਦੇ ਵਿੱਚ ਮਦਦ ਮਿਲਦੀ ਸੀ। ਪਰ ਹੁਣ ਸਰਕਾਰ ਦੇ ਵੱਲੋਂ ਇਹ ਅਹਿਮ ਫੈਸਲਾ ਲਿਆ ਗਿਆ ਕਿ ਜਿਹੜੇ ਲੋਕ ਵਿਜ਼ਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਜਾਂਦੇ ਨੇ, ਉਹਨਾਂ ਨੂੰ ਹੁਣ ਵਾਪਸੀ ਭਾਰਤ ਆਉਣਾ ਪਵੇਗਾ, ਕਿਉਂਕਿ ਉੱਥੇ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇਗਾ। ਵਰਕ ਪਰਮਿਟ ਦੇ ਲਈ ਜਿਹੜੀ ਇੱਕ ਕਹਿ ਦਈਏ ਕਿ ਰੂਲ ਸਖਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਜੇ ਆਸਟ੍ਰੇਲੀਆ ਦੀ ਗੱਲ ਕਰ ਲਈਏ ਤਾਂ ਆਸਟ੍ਰੇਲੀਆ ਵੱਲੋਂ ਵੀ ਜਿਹੜਾ ਕਹਿ ਦਈਏ ਕਿ ਸਟੂਡੈਂਟਾਂ ਦੇ ਉੱਤੇ ਵੀ ਸਕੰਜਾ ਕੱਸਿਆ ਗਿਆ ਸੀਗਾ। ਸਕੰਜਾ ਇਸ ਤਰ੍ਹਾਂ ਦਾ ਕੱਸਿਆ ਗਿਆ ਸੀਗਾ ਕਿ ਸਟੂਡੈਂਟ ਜਿਹੜੇ ਬਹੁਤ ਘੱਟ ਹੋ ਗਏ ਸੀਗੇ ਆਸਟ੍ਰੇਲੀਆ ਜਾਣ ਨੂੰ, ਉਹਨਾਂ ਦੀਆਂ ਜਿਹੜੀਆਂ ਰਿਫਿਊਜ਼ਲਾਂ ਬਹੁਤ ਆ ਰਹੀਆਂ ਸੀਗੀਆਂ ਤੇ ਉਹਨਾਂ ਦੇ ਵੱਲੋਂ ਇੱਕੋ ਜਿਹੜੀ ਚੁਆਇਸ ਬਚਦੀ ਸੀਗੀ ਪਿੱਛੇ, ਉਹ ਸੀਗੀ ਕੈਨੇਡਾ। ਤੇ ਹੁਣ ਕੈਨੇਡਾ ਦੇ ਵੱਲੋਂ ਵੀ ਜਿਹੜਾ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ। ਕੈਨੇਡਾ ਦੇ ਜਿਹੜੇ ਰੂਲ ਨੇ ਉਹ ਵੀ ਸਖਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਪਹਿਲਾਂ ਜਿਹੜੀ ਕ੍ਰਾਸ ਕੰਟਰੀ ਕਰਕੇ ਕਹਿ ਦਈਏ ਕਿ ਕੰਟਰੀ ਆਊਟ ਕਰਕੇ ਉਹਨਾਂ ਨੂੰ ਵਰਕ ਪਰਮਿਟ ਮਿਲ ਜਾਂਦਾ ਸੀਗਾ, ਪਰ ਹੁਣ ਉਹਨਾਂ ਨੂੰ ਵਾਪਸੀ ਭਾਰਤ ਆਉਣਾ ਪਵੇਗਾ, ਜਾਂ ਜਿਹੜੇ ਜਿਹੜੇ ਵੀ ਦੇਸ਼ਾਂ ਦੇ ਵਿੱਚੋਂ ਲੋਕ ਕੈਨੇਡਾ ਜਾ ਰਹੇ ਨੇ, ਉਹਨਾਂ ਨੂੰ ਵਾਪਸ ਆਪਣੇ ਦੇਸ਼ ਪਰਤਣਾ ਪਵੇਗਾ ਤੇ ਉਸ ਤੋਂ ਬਾਅਦ ਵਰਕ ਪਰਮਿਟ ਲਵਾ ਕੇ ਹੀ ਜਾਣਾ ਪਵੇਗਾ, ਕਿਉਂਕਿ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਤੇ ਕੈਨੇਡਾ ਸਰਕਾਰ ਦੇ ਵੱਲੋਂ ਜਿਹੜਾ ਵਰਕ ਪਰਮਿਟ ਆ ਉਹ ਬੰਦ ਕਰ ਦਿੱਤਾ ਗਿਆ। ਅੱਜ ਤੋਂ ਹੀ ਇਹ ਜਿਹੜਾ ਫੈਸਲਾ ਲਾਗੂ ਹੋ ਗਿਆ 28 ਅਗਸਤ ਤੋਂ। ਭਾਵ ਜੇਕਰ ਇੰਡੀਆ ਦੇ ਵਿੱਚ ਅੱਜ 29 ਅਗਸਤ ਹੈ ਤਾਂ ਕੈਨੇਡਾ ਦੇ ਵਿੱਚ 28 ਅਗਸਤ ਆ, ਤੇ ਅੱਜ ਤੋਂ ਹੀ ਜਿਹੜੇ ਰੂਲ ਨੇ ਇਹ ਲਾਗੂ ਹੋ ਚੁੱਕੇ ਨੇ। ਸਰਕਾਰ ਨੇ ਸਖਤ ਕਦਮ ਚੁੱਕੇ ਨੇ, ਸਖਤ ਫੈਸਲੇ ਲਏ ਨੇ, ਕਿਉਂਕਿ ਉਹਨਾਂ ਦੇ ਵੱਲੋਂ ਹੁਣ ਜਿਹੜੇ ਉੱਥੇ ਦੇ PR ਨੇ, ਪਰਮਾਨੈਂਟ ਰੈਜ਼ੀਡੈਂਸ ਨੇ, ਉਹਨਾਂ ਨੂੰ ਹੁਣ ਜਿਹੜੇ ਇਹ ਕਹਿ ਦਈਏ ਕਿ ਕੰਮ ਦੇ ਲਈ ਕਿਸੇ ਆਸੇ-ਪਾਸੇ ਭੱਜਣਾ ਨਹੀਂ ਪਊਗਾ। ਉਹਨਾਂ ਦੇ ਕੰਮ ਦੀ ਜਿਹੜੀ ਪਹਿਲ ਦਿੱਤੀ ਜਾਊਗੀ, ਉਹਨਾਂ ਨੂੰ ਜਿਹੜਾ ਕੰਮ ਆ ਪ੍ਰੋਪਰ ਢੰਗ ਨਾਲ ਮਿਲੇ। ਇਸ ਕਰਕੇ ਸਰਕਾਰ ਦੇ ਵੱਲੋਂ ਇਹ ਸਖਤ ਕਦਮ ਨੇ ਜਿਹੜੇ ਉਹ ਚੱਕੇ ਗਏ ਨੇ, ਸਖਤੀ ਕੀਤੀ ਗਈ ਆ। ਚਾਹੇ ਉਹ ਟੂਰਿਸਟ ਵੀਜ਼ਾ ਆਉਂਦੇ ਨੇ, ਚਾਹੇ ਵਿਜ਼ਟਰ ਵੀਜ਼ਾ ਆਉਂਦੇ ਨੇ, ਉਹਨਾਂ ਦੇ ਲਈ ਇਹ ਕਹਿ ਦਈਏ ਕਿ ਟਰੂਡੋ ਸਰਕਾਰ ਆ ਜਿਹੜੀ ਉਹ ਸਖਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ।